ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ। ਪ੍ਰੋਗਰਾਮ ਨਵਾਂ ਸਾਲ ਚੜ੍ਹਦੀ ਕਲਾ ਦੇ ਨਾਲ ਆਪਾਂ ਲੈ ਕੇ ਹਾਜ਼ਰ ਹਾਂ 5AAB TV ਤੇ ਮੈਂ ਹਿਨਾ ਖਾਨ ਕੱਕੜ। ਹੋਪਫੁਲੀ ਤੁਸੀਂ ਸਾਡਾ ਇਹ ਸੈਸ਼ਨ ਇੰਜੋਏ ਕਰ ਰਹੇ ਹੋਗੇ ਤੇ ਬਹੁਤ ਸਾਰੇ ਲੋਕ ਹੈ ਜੋ ਸਾਡੇ ਨਾਲ ਕਮੈਂਟ ਦੇ ਜ਼ਰੀਏ ਜੁੜੇ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸੌਰੀ, ਕਈ ਵਾਰ ਕਮੈਂਟ ਪੜ੍ਹਦੇ ਪੜ੍ਹਦੇ ਕੋਈ ਨਾਮ ਮਿਸ ਕੀਤਾ ਜਾ ਰਿਹਾ ਹੈ ਤੇ ਉਹਦੇ ਲਈ ਰੀਅਲੀ ਅਪੋਲੋਜਾਈਜ਼। ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਅਸੀਂ ਤੁਹਾਡੇ ਕਮੈਂਟ ਜ਼ਰੂਰ ਵਿੱਚ ਲਈਏ, ਪਰ ਆਪਾਂ ਆਲਰੇਡੀ ਬਹੁਤ ਸਾਰੀ ਗੱਲਬਾਤ ਕਰ ਚੁੱਕੇ ਹਾਂ ਮੈਡੀਕਲ ਡਿਪਾਰਟਮੈਂਟ ਦੇ ਬਾਰੇ, ਉਹਦੇ ਵਿੱਚ ਆਏ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਬਾਰੇ, ਪਲੱਸ ਪੋਲਿਟਿਕਸ ਦੇ ਬਾਰੇ। ਤੇ ਜੇ ਇਸ ਟਾਈਮ ਆਪਾਂ ਸਾਹਿਤ ਦੇ ਬਾਰੇ ਕੋਈ ਗੱਲ ਨਾ ਕਰੀਏ ਤਾਂ ਇਹ ਕਨਵਰਸੇਸ਼ਨ ਅੱਜ ਦੀ ਜੋ ਅਧੂਰੀ ਰਹਿ ਜਾਏਗੀ। ਤੇ ਜਦੋਂ ਆਪਾਂ ਸਾਹਿਤ ਦੀ ਗੱਲ ਕਰਦੇ ਹਾਂ ਤਾਂ ਉਦੋਂ ਜੋ ਆਪਣੇ ਨਾਲ ਮਹਾਨ ਹਸਤੀ ਹੈ, ਉਹ ਆਪ ਨੂੰ ਜਿਹੜੇ ਲੈ ਕੇ ਜਾਣਗੇ, ਮਿਲਵਾਣਗੇ ਸਾਹਿਤ ਕੀ ਹੈ, ਕਿੱਥੋਂ ਕਿਵੇਂ ਸਟਾਰਟ ਹੋਇਆ, ਕੀ ਚੀਜ਼ ਉਹਦੇ ਵਿੱਚ ਅਪਡੇਟ, ਕੌਣ ਆਪਾਂ ਨੂੰ ਵਿਛੋੜਾ ਦੇ ਗਏ ਹੈ ਔਰ ਪਲੱਸ ਆਪਣੀ ਕਲਮ ਦੇ ਜ਼ਰੀਏ ਉਹ ਸਟਿਲ ਆਪਣੇ ਨਾਲ ਜੁੜੇ ਹੋਏ ਆ। ਆਓ ਜੀ, ਇਸ ਸਾਹਿਤ ਦੇ ਉੱਪਰ ਆਪਾਂ ਗੱਲ ਕਰਦੇ ਹਾਂ ਤੇ ਆਪਣੇ ਨਾਲ ਨੇ ਸਟੂਡੀਓ ਵਿੱਚ ਸਾਡੀ ਟੀਮ ਦੇ ਮੈਂਬਰ ਮਧੂ ਤਨਹਾ ਜੀ। ਤੇ ਮਧੂ ਜੀ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਪ੍ਰੋਗਰਾਮ ਨਵਾਂ ਸਾਲ ਚੜ੍ਹਦੀ ਕਲਾ ਦੇ ਨਾਲ।
ਬਹੁਤ ਬਹੁਤ ਸ਼ੁਕਰੀਆ ਹਿਨਾ। ਸਤਿ ਸ਼੍ਰੀ ਅਕਾਲ, ਨਮਸਤੇ, ਹੈਲੋ, ਸਲਾਮ, ਆਦਾਬ ਦੋਸਤੋ। ਮੈਂ ਤੁਹਾਡੀ ਹੋਸਟ ਤੇ ਦੋਸਤ ਮਧੂ ਤਨਹਾ ਆਪਣੀ ਦੋਸਤ ਹਿਨਾ ਨਾਲ ਤੁਹਾਡਾ ਸਾਰਿਆਂ ਦਾ ਨਵੇਂ ਸਾਲ ਦੇ ਵਿੱਚ ਸਵਾਗਤ ਕਰਦੀ ਹਾਂ। ਉਮੀਦ ਹੈ ਇਹ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਏਗਾ ਤੇ ਤੁਹਾਡੇ ਸਭ ਦੀਆਂ ਰੀਝਾਂ ਪੂਰੀਆਂ ਹੋਣਗੀਆਂ। ਇੱਕ ਸ਼ੇਰ ਨਾਲ, ਜੋ ਕਿ ਪ੍ਰੋਫੈਸਰ ਮੋਹਨ ਸਿੰਘ ਜੀ ਦਾ ਲਿਖਿਆ ਹੋਇਆ ਹੈ, ਸ਼ੁਰੂ ਕਰਾਂਗੇ ਕਿ ਜੂਨ ਬੰਦੇ ਦੀ ਚੰਗੀ ਹੋਸੀ, ਐਪਰ ਮੈਂ ਪਛਤਾਂਦਾ। ਜੂਨ ਬੰਦੇ ਦੀ ਚੰਗੀ ਹੋਸੀ, ਐਪਰ ਮੈਂ ਪਛਤਾਂਦਾ। ਚੰਗਾ ਹੁੰਦਾ ਰੱਬ ਜੇ ਮੈਨੂੰ ਇੱਕ ਜੰਗਲੀ ਫੁੱਲ ਬਣਾਉਂਦਾ। ਦੂਰ ਦੁਰੇਡੇ ਪਾਪਾਂ ਕੋਲੋਂ ਕਿਸੇ ਜੂਹ ਦੀ ਖੂੰਜੇ, ਦੂਰ ਦੁਰੇਡੇ ਪਾਪਾਂ ਕੋਲੋਂ ਕਿਸੇ ਜੂਹ ਦੀ ਖੂੰਜੇ, ਚੁੱਪ ਚਪੀਤਾ ਉਗਦਾ, ਫੁੱਲਦਾ, ਹੱਸਦਾ ਤੇ ਮਰ ਜਾਂਦਾ। ਜੀ।
ਤੁਸੀਂ ਇਸੇ ਕਰਕੇ ਮੈਂ ਕਿਹਾ ਕਿ ਤੁਸੀਂ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ। ਤੁਸੀਂ ਬਹੁਤ ਸੋਹਣਾ ਲਿਖਦੇ ਹੋ, ਬਹੁਤ ਸੋਹਣਾ ਬੋਲਦੇ ਹੋ। ਤੁਹਾਡੇ ਵਿੱਚੋਂ ਬੋਲਣ ਦਾ ਠਹਿਰਾਵ ਹੈ ਨਾ, ਉਹ ਮੈਨੂੰ ਬਹੁਤ ਪਸੰਦ ਹੈ। ਮੈਂ ਤੁਹਾਨੂੰ ਪਹਿਲੇ ਵੀ ਆਫ ਸਕਰੀਨ ਵੀ ਦੱਸਿਆ ਨਾ, ਤੁਸੀਂ ਜਿੰਨੇ ਠਹਿਰਾਵ ਨਾਲ ਸਾਨੂੰ, ਜਦੋਂ ਅਸੀਂ ਬੋਲਦੇ ਹਾਂ ਨਾ, ਅਸੀਂ ਥੋੜਾ ਜਿਹਾ ਨਰਵਸ ਹੋ ਜਾਂਦੇ ਹਾਂ। ਉਹ I think ਅਸੀਂ ਨਿਊਬੀ ਹਾਂ ਸ਼ਾਇਦ।
ਨਹੀਂ ਹਿਨਾ, ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਉਮਰਾਂ ਦੇ ਪੜਾਅ ਹੁੰਦੇ ਨਾ, ਜਿਵੇਂ ਜਿਵੇਂ ਤੁਸੀਂ ਉਮਰ ਦੇ ਵਰ੍ਹੇ ਪਾਰ ਕਰਦੇ ਜਾਂਦੇ ਹੋ, ਤੁਹਾਡੇ ਵਿੱਚ ਸਹਿਜਤਾ, ਹਲੀਮੀ ਤੇ ਜਿਹੜਾ ਠਹਿਰਾਵ ਹੈ, ਉਹ ਆਪਣੇ ਆਪ ਆਉਣਾ ਸ਼ੁਰੂ ਹੋ ਜਾਂਦਾ। ਹੁਣ ਮੈਂ ਉਹ ਜਿਹੜਾ ਢਲਾਣ ਬੰਨੀ ਨੂੰ ਸ਼ੁਰੂ ਹੋ ਗਈ ਆ, ਤਾਂ ਹੁਣ ਮੈਨੂੰ ਮਤਲਬ ਠਰਮਾ ਆ ਗਿਆ।
ਤੇ ਮਤਲਬ ਹਾਲੇ ਸਾਨੂੰ ਹੋਰ ਵਰਕਆਊਟ ਕਰਨਾ ਪੈਣਾ ਹੈ।
ਹਜੇ ਤੁਹਾਡੀ ਹਜੇ ਤੁਹਾਡੀ ਵਧੀਆ ਉਮਰ ਹੈ, ਤੁਸੀਂ ਇੰਜੋਏ ਕਰੋ ਆਪਦੀ, ਹੈ ਨਾ?
ਮੈਡੀਟੇਸ਼ਨ ਕਰਨੀ ਮਤਲਬ ਇਹ ਤਾਂ good comment
ਚੁਲਬੁਲਾਪਣ, ਹਾਂ, ਇੰਜੋਏ ਕਰੋ ਜੀ। ਮੈਨੂੰ ਲੱਗਦਾ ਹਿਨਾ ਥੋੜਾ ਬਿਜ਼ੀ ਹੋ ਗਏ ਨੇ ਤੇ ਆਪਾਂ ਸਾਹਿਤ ਦੀ ਗੱਲ ਕਰ ਰਹੇ ਸੀ। ਸਾਹਿਤ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਸਭ ਦੇ ਹਿੱਤ ਦੀ ਗੱਲ ਕਰੇ, ਉਹ ਸਾਹਿਤ ਹੁੰਦਾ ਹੈ।
ਮੈਂ ਇੱਕ ਪਾਠਕ ਹਾਂ ਤੇ ਪਾਠਕ ਮਨ ਨੂੰ ਇਸ ਸਾਲ ਬੜੇ ਝਟਕੇ ਲੱਗੇ ਨੇ। ਪੰਜਾਬੀ ਸਾਹਿਤ ਦੀ ਗੱਲ ਕਰੀਏ ਤਾਂ ਪੰਜਾਬੀ ਸਾਹਿਤ ਨੂੰ ਤਾਂ ਇੰਨਾ ਊਣਾ ਕਰ ਗਿਆ ਕਿਸੇ ਦਾ ਜਾਣਾ ਕਿ ਸ਼ਾਇਦ ਇਹ ਘਾਟਾ ਸਦੀਆਂ ਤੱਕ ਸਾਹਮਣੇ ਪੂਰਾ ਹੁੰਦਾ ਨਜ਼ਰ ਨਹੀਂ ਆਉਂਦਾ। ਨਿੱਤ ਸੂਰਜਾਂ ਨੇ ਚੜ੍ਹਨਾ, ਨਿੱਤ ਸੂਰਜਾਂ ਨੇ ਲਹਿਣਾ, ਨਿੱਤ ਸੂਰਜਾਂ ਨੇ ਚੜ੍ਹਨਾ, ਨਿੱਤ ਸੂਰਜਾਂ ਨੇ ਲਹਿਣਾ, ਪਰਬਤਾਂ ਤੋਂ ਸਾਗਰਾਂ ਵੱਲ ਨਦੀਆਂ ਰੋਜ਼ ਵਹਿਣਾ, ਇੱਕ ਦੂਜੇ ਮਗਰ ਘੁੰਮਣਾ ਰੁੱਤਾਂ ਤੇ ਮੌਸਮਾਂ ਨੇ, ਇਹ ਸਿਲਸਿਲਾ ਜੁਗੋ ਜੁਗ ਏਦਾਂ ਹੀ ਚੱਲਦੇ ਰਹਿਣਾ। ਤੇ ਇਹ ਸਿਲਸਿਲਾ ਜਿਹੜਾ ਹੈ ਸੁਰਜੀਤ ਪਾਤਰ ਜੀ ਤੋਂ ਬਿਨਾਂ ਚੱਲਦੇ ਰਹਿਣਾ। ਸੁਰਜੀਤ ਪਾਤਰ ਜੀ ਜੋ ਕਿ ਸਾਨੂੰ 11 ਮਈ 2024 ਨੂੰ ਵਿਛੋੜਾ ਦੇ ਗਏ। ਸੁਰਜੀਤ ਪਾਤਰ ਜੀ ਦਾ ਨਾਂ ਲੈਣਾ ਹੀ ਮੈਨੂੰ ਲੱਗਦਾ ਕਾਫੀ ਹੈ ਇਹ ਦੱਸਣ ਲਈ ਕਿ ਉਹ ਕਿੱਡੀ ਵੱਡੀ ਹਸਤੀ ਨੇ। ਕੋਈ ਇਨਾਮ ਨਹੀਂ ਹੈ, ਕੋਈ ਮਾਨ ਸਨਮਾਨ ਨਹੀਂ ਹੈ ਜਿਹੜਾ ਉਹਨਾਂ ਨੇ ਆਪਣੀ ਝੋਲੀ ਨਹੀਂ ਪਾਇਆ। ਕੋਈ ਐਸਾ ਗਾਇਕ ਨਹੀਂ ਹੈ ਜਿਨ੍ਹਾਂ ਨੇ ਉਹਨਾਂ ਦਾ ਗਾਣਾ ਨਾ ਗਾਇਆ ਹੋਵੇ, ਉਹਨਾਂ ਦੀ ਗਜ਼ਲ ਨਾ ਗਾਈ ਹੋਵੇ, ਉਹਨਾਂ ਦੀ ਨਜ਼ਮ ਨਾ ਗਾਈ ਹੋਵੇ ਕਿਸੇ ਨਾ ਕਿਸੇ ਮਹਿਫਿਲ ਦੇ ਵਿੱਚ। ਪੰਜਾਬੀ ਸਾਹਿਤ ਦਾ ਕੋਈ ਪਾਠਕ ਨਹੀਂ ਹੈ ਜਿਹਨੇ ਸੁਰਜੀਤ ਪਾਤਰ ਜੀ ਦੀਆਂ ਕਿਤਾਬਾਂ ਦਾ ਪੂਰਾ ਸੈੱਟ ਆਪਣੇ ਕੋਲੇ ਨਾ ਰੱਖਿਆ ਹੋਵੇ। ਤੇ ਜਿਹੜਾ ਵੀ ਇਨਸਾਨ ਅਖਬਾਰ ਪੜ੍ਹਦਾ ਹੈ, ਉਹਨੇ ਕਿਵੇਂ ਨਾ ਕਿਵੇਂ ਸੁਰਜੀਤ ਪਾਤਰ ਜੀ ਨੂੰ ਜ਼ਰੂਰ ਪੜ੍ਹਿਆ। ਈਵਨ ਕਿ ਜਿਹਦਾ ਕਿਸੇ ਪੜ੍ਹਾਈ ਨਾਲ ਕੋਈ ਵਾਹ ਵਾਸਤਾ ਨਹੀਂ, ਤੁਸੀਂ ਦੁਨੀਆ ਦੇ ਵਿੱਚ ਵਿਚਰਦੇ ਵਿਚਰਦੇ ਹੀ ਜਿਹੜਾ ਪਾਤਰ ਜੀ ਨੂੰ ਕਿਤੇ ਨਾ ਕਿਤੇ ਮਹਿਸੂਸ ਕੀਤਾ ਹੋਏਗਾ, ਪੜ੍ਹਿਆ ਹੋਏਗਾ ਜਾਂ ਸੁਣਿਆ ਹੋਏਗਾ। ਸੋ ਉਹਨਾਂ ਦਾ ਘਾਟਾ ਜਿਹੜਾ ਸੀ ਉਹ ਸਾਡੇ ਲਈ ਬਹੁਤ ਵੱਡਾ ਘਾਟਾ ਸੀ। ਤੇ ਹਿਨਾ, ਮੈਨੂੰ ਲੱਗਦਾ ਕਿ ਮੇਰਾ ਮਨ ਥੋੜ੍ਹਾ ਭਾਵੁਕ ਹੋ ਗਿਆ। ਮੈਂ ਇੱਕ ਸ਼ੇਰ ਨਾਲ ਆਪਣੇ ਮਨ ਨੂੰ ਵਾਪਸ ਲੈ ਕੇ ਆਵਾਂਗੀ। ਹਾਲਾਂਕਿ ਸ਼ੇਰ ਫਿਰ ਹਾਂ, ਸ਼ੇਰ ਹੈ ਫਿਰ ਉਦਾਸ ਕਰਨ ਵਾਲਾ, ਤੇ ਪਾਤਰ ਸਾਹਿਬ ਜੀ ਦਾ ਹੀ ਸ਼ੇਰ ਹੈ ਕਿ ਕੋਈ ਡਾਹਲੀਆਂ ਚੋਂ ਲੰਘਿਆ ਹਵਾ ਬਣ ਕੇ, ਕੋਈ ਡਾਹਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾਅ ਬਣ ਕੇ।
ਐਜ਼ ਅ ਵੂਮਨ ਸਾਨੂੰ ਹੋਣਾ ਚਾਹੀਦਾ ਹੈ ਨਾ।
ਕਦੀ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ, ਕਦੀ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ, ਐਵੇਂ ਲੰਘ ਜਾਨਾ ਪਾਣੀ ਕਦੇ ਵਾਹ ਬਣ ਕੇ, ਐਵੇਂ ਲੰਘ ਜਾਨਾ ਪਾਣੀ ਕਦੇ ਵਾਹ ਬਣ ਕੇ।
ਵੈਰੀ ਗੁੱਡ ਜੀ, ਬਹੁਤ ਵਧੀਆ।
ਜੀ, ਇਸੇ ਲੜੀ ਦੇ ਵਿੱਚ, ਵਿਛੋੜਿਆਂ ਦੀ ਲੜੀ ਦੇ ਵਿੱਚ ਇੱਕ ਹੋਰ ਨਾਮ ਹੈ ਹਿਨਾ, ਮੋਹਨਜੀਤ ਜੀ ਦਾ। ਮੋਹਨਜੀਤ ਜੀ ਜਿਹੜੇ ਸੀਗੇ ਉਹ ਇੱਕ ਪੰਜਾਬੀ ਕਵੀ, ਆਲੋਚਕ ਤੇ ਅਨੁਵਾਦਕ ਸੀਗੇ। ਤੇ ਦੋ ਜਿਹੜੇ ਸਭ ਤੋਂ ਵੱਡੇ ਇਨਾਮ ਨੇ ਭਾਰਤ ਸਰਕਾਰ ਦੇ, ਉਹਦੇ 'ਚ ਇੱਕ ਇਨਾਮ ਹੈ ਸਾਹਿਤ ਅਕਾਦਮੀ ਅਵਾਰਡ। ਉਹਨਾਂ ਨੂੰ ਉਹ ਮਿਲਿਆ ਸੀਗਾ ਕੋਨੇ ਦਾ ਸੂਰਜ ਸਾਲ 2018 ਦੇ ਵਿੱਚ। ਤੇ ਉਹਨਾਂ ਨੇ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਕਵਿਤਾਵਾਂ ਲਿਖੀਆਂ, ਖੁੱਲ੍ਹੀ ਕਵਿਤਾ ਲਿਖੀ, ਕਹਾਣੀਆਂ ਲਿਖੀਆਂ, ਬਹੁਤ ਸਾਰੀਆਂ ਆਲੋਚਨਾ, ਜਿਹੜੀ ਆਲੋਚਨਾ ਦੀਆਂ ਕਿਤਾਬਾਂ ਲਿਖੀਆਂ ਉਹਨਾਂ ਨੇ। ਤੇ ਇੱਕ ਛੋਟੀ ਜਿਹੀ ਨਜ਼ਮ ਉਹਨਾਂ ਦੀਆਂ ਚਾਰ ਲਾਈਨਾਂ ਸਾਂਝੀਆਂ ਕਰਾਂਗੀ, ਜਿਹੜੀਆਂ ਕਿ ਦੋ ਮਹਾਨ ਜਿਹੜੇ ਸਾਡੇ ਧਾਰਮਿਕ ਗੁਰੂ ਨੇ ਉਹਨਾਂ ਦੇ ਬਾਰੇ ਨੇ। ਤੇ ਤੁਹਾਨੂੰ ਇਹ ਮਤਲਬ ਇੱਕ ਸ਼ਾਬਦਿਕ ਜਿਹੜਾ ਸੰਸਾਰ ਹੈ, ਤੁਹਾਨੂੰ ਬੁੱਝਣਾ ਪੈਣਾ ਹੈ ਕਿ ਕਿਹੜੇ ਦੋ ਜਿਹੜੇ ਮਹਾਤਮਾਵਾਂ ਦੀ ਗੱਲ ਚੱਲ ਰਹੀ ਹੈ। ਤੇ ਜੇ ਤੁਸੀਂ ਬੁੱਝ ਗਏ ਤਾਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਕਿ ਇਹ ਮੋਹਨਜੀਤ ਜੀ ਨੇ ਕਿਹਨਾਂ ਬਾਰੇ ਲਿਖਿਆ। ਉਹ ਤਾਂ ਇੱਕ ਪੀਰ ਸੀ, ਉਹ ਤਾਂ ਇੱਕ ਪੀਰ ਸੀ ਜੋ ਦੂਜੇ ਪੀਰ ਨੂੰ ਮਿਲਿਆ। ਇੱਕ ਕੋਲ ਦੁੱਧ ਦਾ ਨੱਕੋ ਨੱਕ ਭਰਿਆ ਕਟੋਰਾ ਸੀ, ਇੱਕ ਕੋਲ ਦੁੱਧ ਦਾ ਨੱਕੋ ਨੱਕ ਭਰਿਆ ਕਟੋਰਾ ਸੀ ਤੇ ਦੂਜੇ ਕੋਲ ਚਮੇਲੀ ਦਾ ਫੁੱਲ।
ਹੁਣ ਤੁਸੀਂ ਦਰਸ਼ਕਾਂ ਲਈ ਇਹ ਹੈ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਜੇ ਤੁਸੀਂ ਸਾਡੀ ਕਨਵਰਸੇਸ਼ਨ ਸੁਣ ਰਹੇ ਹੋ ਤੇ ਸਾਨੂੰ ਦੱਸੋ ਕਿ ਇਹ ਕਿਹੜੇ ਪੀਰ ਮਹਾਤਮਾਵਾਂ ਦੀ ਗੱਲ ਚੱਲ ਰਹੀ ਹੈ। ਇਸੇ ਲੜੀ 'ਚ, ਦੁੱਖ ਦੀ ਲੜੀ ਦੇ ਵਿੱਚ ਸਾਡੇ ਨਾਲ ਅੱਗੇ ਜਿਹੜੇ ਨੇ ਕਹਾਣੀਕਾਰ ਸੁਖਜੀਤ, ਉਹ ਵੀ ਸਾਨੂੰ ਵਿਛੋੜਾ ਦੇ ਗਏ। ਕਹਾਣੀਕਾਰ ਸੁਖਜੀਤ ਬਹੁਤ ਵੱਡਾ ਨਾਮ ਹੈ। ਉਹਨਾਂ ਦੀਆਂ ਕਹਾਣੀਆਂ ਜਿਹੜੀਆਂ ਹਿੰਦੀ, ਉਰਦੂ, ਬੰਗਾਲੀ ਤੇ ਹੋਰ ਬਹੁਤ ਸਾਰੀਆਂ ਭਾਸ਼ਾਵਾਂ ਦੇ ਵਿੱਚ ਦਰਜ ਹੋਈਆਂ। ਉਹਨਾਂ ਦਾ ਕਹਾਣੀ ਸੰਗ੍ਰਹਿ ਮੈਂ ਆਯਾਨ ਘੋਸ਼ ਨਹੀਂ, ਉਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ ਇਸ ਦੇ ਲਈ 2022 ਦੇ ਵਿੱਚ, ਤੇ ਇਸ ਤੋਂ ਬਿਨਾਂ ਭਾਈ ਵੀਰ ਸਿੰਘ ਅਵਾਰਡ ਨਾਲ ਵੀ ਉਹਨਾਂ ਦਾ ਸਨਮਾਨ ਕੀਤਾ ਗਿਆ। ਬਹੁਤ ਵੱਡਾ ਨਾਮ ਸੀ ਤੇ ਕਹਾਣੀ ਦੇ ਵਿੱਚ ਇੱਕ ਖਲਾ ਜਿਹੜਾ ਉਹ ਆਪਣਾ ਛੱਡ ਗਏ ਨੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਲੇਖਕ ਜਿਹੜਾ ਸਾਨੂੰ ਵਿਛੋੜਾ ਦੇ ਗਏ। ਅਸੀਂ ਇੱਥੇ ਇਸ ਮੰਚ ਦੇ ਜ਼ਰੀਏ ਉਹਨਾਂ ਸਾਰਿਆਂ ਨੂੰ ਜਿਹੜਾ ਸ਼ਰਧਾਂਜਲੀ ਭੇਟ ਕਰਦੇ ਹਾਂ। ਭਾਵੇਂ ਸਰੀਰਕ ਰੂਪ ਦੇ ਵਿੱਚ ਉਹ ਸਾਡੇ ਨਾਲ ਨਹੀਂ, ਪਰ ਆਪਣੇ ਸ਼ਬਦਾਂ ਦੇ ਜ਼ਰੀਏ, ਕਹਾਣੀਆਂ, ਕਵਿਤਾਵਾਂ, ਨਜ਼ਮਾਂ ਦੇ ਜ਼ਰੀਏ ਉਹ ਹਮੇਸ਼ਾ ਸਾਡੇ ਨਾਲ ਰਹਿਣਗੇ ਤੇ ਲੰਬੇ ਸਮੇਂ ਤੱਕ ਜਿਹੜਾ ਹੈ ਪੰਜਾਬੀ ਸਾਹਿਤ ਦਾ ਰਾਹ ਰੁਸ਼ਨਾਉਂਦੇ ਰਹਿਣਗੇ। ਜੀ ਹਿਨਾ।
ਤੁਸੀਂ ਜਦੋਂ ਇਹ ਗੱਲ ਕਰ ਰਹੇ ਹੋ ਨਾ, ਕਿਉਂਕਿ ਮੈਨੂੰ ਥੋੜਾ ਬਹੁਤ ਪੜਨ ਦਾ ਸ਼ੌਕ ਹੈ, ਬਟ ਜਿੰਨੀ ਤੁਹਾਨੂੰ ਨੌਲੇਜ ਹੈ, I think I am not even nearby. ਪਰ ਪੜ੍ਹਦੇ ਪੜ੍ਹਦੇ ਨਾ ਮੈਨੂੰ ਆਪਣੇ ਸਕੂਲ ਵਾਲੀ ਇੱਕ ਗੱਲ ਯਾਦ ਆ ਗਈ ਕਿ ਅਸੀਂ ਵੀ ਪੜ੍ਹਦੇ ਸਾਂ, ਸੰਤ ਰਾਮ ਉਦਾਸੀ, ਮੈਂ ਉਹਨਾਂ ਦੀ ਪੋਇਮ ਬੋਲੀ ਤੇ ਉਹਨਾਂ ਦੇ ਜਦੋਂ ਬੱਚਿਆਂ ਨੂੰ ਦਿੰਦੇ ਆ ਨਾ ਪ੍ਰਾਈਜ਼ ਕਿ ਹਾਂ ਵੀ ਤੂੰ ਬਹੁਤ ਸੋਹਣਾ ਬੋਲਿਆ, ਸੰਤ ਰਾਮ ਉਦਾਸੀ ਦੀ ਤਰ੍ਹਾਂ ਬੋਲਿਆ, ਜੋ ਬਿਨਾਂ ਮਾਈਕ ਦੇ ਬੋਲਦੇ ਸੀ, ਜੋ ਵੀ ਲਿਖਦੇ ਸੀ, ਉਹਨਾਂ ਨੂੰ ਮਾਈਕ ਦੀ ਜ਼ਰੂਰਤ ਨਹੀਂ ਸੀ ਪੈਂਦੀ। ਮੈਨੂੰ ਉਦੋਂ ਇਹਨਾਂ ਚੀਜ਼ਾਂ ਦਾ ਮਤਲਬ ਨਹੀਂ ਸੀ ਪਤਾ ਸਕੂਲ ਦੇ ਵਿੱਚ। ਫਿਰ ਮੈਂ ਗਈ, ਮੈਨੂੰ ਕਹਿੰਦੇ ਕੁਝ ਵੀ ਸੁਣਾ ਦਿਓ ਜੋ ਤੁਸੀਂ ਪੰਜਾਬੀ ਇਲੈਕਟਿਵ ਦੇ ਵਿੱਚ ਪੜ੍ਹਿਆ। ਪਰ ਉਹ ਮੈਨੂੰ ਕਦੇ ਭੁੱਲਦਾ ਨਹੀਂ, ਦਰਸ਼ਨ ਬੁੱਟਰ ਜੀ ਦਾ ਲਿਖਿਆ ਹੋਇਆ ਸੀਗਾ। ਉਹਨਾਂ ਨੇ ਲਿਖਿਆ ਸੀ ਕਿ ਪਹਿਲਾਂ ਮੇਰੀਆਂ ਢਾਕਾਂ ਤੇ ਪਰ ਉੱਗੇ, ਪਹਿਲਾਂ ਮੇਰੀਆਂ ਢਾਕਾਂ ਤੇ ਪਰ ਉੱਗੇ, ਮੈਂ ਉੱਡੀ, ਉੱਡ ਕੇ ਸੋਹਣੇ ਦੀਆਂ ਤਲੀਆਂ ਤੇ ਜਾ ਬੈਠੀ। ਸੋਹਣਾ ਇੱਕ ਚੁੰਮਣ ਮੇਰੇ ਮੱਥੇ ਨੂੰ ਦੇ ਗਿਆ, ਮੱਥਾ ਚੁੰਮਣ ਦੀ ਦੇਰ ਸੀ ਕਿ ਦੀਵਾ ਜਗ ਪਿਆ ਮੱਥੇ ਦਾ। ਪਰ ਮੈਂ ਸੀ ਸੁੱਤੀ, ਮੈਂ ਸੀ ਸੁੱਤੀ, ਮਾਂ ਕਹੇ ਉੱਠ ਭੋਲੀਏ, ਕਿਤੇ ਉੱਠਣ ਤੋਂ ਪਹਿਲਾਂ ਲੁੱਟ ਨਾ ਜਾਏ ਤੇਰਾ ਸ਼ਹਿਰ ਭੰਬੋਰ। ਕਹਿੰਦੀ ਕਿੰਜ ਸਮਝਾਵਾਂ ਭੋਲੀ ਮਾਂ ਨੂੰ, ਉੱਠਣ ਤੋਂ ਪਹਿਲਾਂ ਹੀ ਮੇਰਾ ਲੁੱਟ ਗਿਆ ਸ਼ਹਿਰ ਭੰਬੋਰ। ਇਹਦੇ ਵਾਸਤੇ ਮੈਂ ਤੁਹਾਡਾ thank you ਕਰਦੀ ਹਾਂ ਕਿ ਮੈਨੂੰ ਇਹ ਮੇਰੀਆਂ ਸਕੂਲ ਵਾਲੀਆਂ ਪੜ੍ਹੀਆਂ ਹੋਈਆਂ ਲਾਈਨਾਂ ਅੱਜ ਅਚਾਨਕ ਯਾਦ ਆਈਆਂ।
ਵਾਹ।
Thank you very much. I think ਮੈਂ 2 ਦਿਨ ਤੁਹਾਡੇ ਨਾਲ ਰਹੀ, ਮੈਂ ਦੁਬਾਰਾ ਤੇ
ਮੈਨੂੰ ਅਸਲ 'ਚ ਹੀ ਨਾ ਮੈਂ ਬਹੁਤ ਇੰਪ੍ਰੈਸਡ ਹਾਂ, ਕਿਉਂਕਿ ਮੈਂ ਖੁਦ ਹੁਣ ਭੁੱਲ ਜਾਂਦੀ ਹਾਂ, ਮੈਂ ਦੇਖੇ ਬਿਨਾਂ ਪੜ੍ਹ ਨਹੀਂ ਸਕਦੀ। ਮਤਲਬ ਕੁਝ ਸ਼ੇਰ ਨੇ ਜਿਹੜੇ ਜਵਾਨੀ ਦੀ ਉਮਰ ਦੇ ਵਿੱਚ ਜਿਹੜੇ ਸਟੇਜਾਂ ਤੇ ਬੋਲੇ ਨੇ, ਉਹ ਮੈਨੂੰ ਅੱਜ ਵੀ ਜਦੋਂ ਇੱਕ ਲਾਈਨ ਸ਼ੁਰੂ ਕਰਦੇ ਆ ਤਾਂ ਆਪਣੇ ਆਪ ਜਿਹੜਾ ਵਹਾਅ ਬਣ ਜਾਂਦਾ ਹੈ। ਪਰ ਕੁਝ ਵੀ ਮੈਂ ਨਵਾਂ ਪੜ੍ਹਦੀ ਹਾਂ, ਮੈਂ ਕੋਸ਼ਿਸ਼ ਵੀ ਕਰਾਂ ਯਾਦ ਕਰਨ ਦੀ, ਰੈਪੀਟੀਸ਼ਨ ਕਰਨ ਦੀ, ਹਨਾ, ਪਰ ਮੈਨੂੰ ਯਾਦ ਨਹੀਂ ਰਹਿੰਦਾ। ਪਰ ਤੁਸੀਂ ਇੰਨਾ ਪੁਰਾਣਾ ਜਿਹੜਾ ਯਾਦ ਰੱਖਿਆ ਔਰ ਬਿਨਾਂ ਦੇਖੇ ਬੋਲਿਆ, ਤੁਸੀਂ ਵਾਕਈ ਮਤਲਬ ਦਾਤ ਦੇ ਹੱਕਦਾਰ ਹੋ।
ਲਾਈਨਾਂ ਦਾ Really means a lot, thank you so much. ਉਹਨਾਂ ਲਾਈਨਾਂ ਦਾ ਨਾ ਇੱਕ ਮੀਨਿੰਗ ਹੈ, ਉਹ ਉਦੋਂ ਪਤਾ ਹੀ ਨਹੀਂ ਸੀ ਹੁੰਦਾ ਵੀ ਇਹਨਾਂ ਕੀ ਮੀਨਿੰਗ ਹੈ। ਤੇ ਉਹਨੂੰ ਤੁਸੀਂ ਕਿਸੇ ਵੀ ਤਰ੍ਹਾਂ ਹੁਣ ਜਦੋਂ ਤੁਸੀਂ ਉਹ ਸਮਝਣ ਦੇ ਕਾਬਿਲ ਹੋਏ ਹੋ ਤਾਂ ਹੁਣ ਲੱਗਦਾ ਵੀ ਆਪਾਂ ਲਾਈਕ ਵਾਕਈ ਕੁਝ ਚੀਜ਼ਾਂ ਬਹੁਤ ਸੋਹਣੀਆਂ, ਅਸੀਂ ਜਿਹੜੇ ਏਰਾ ਦੇ ਵਿੱਚ ਬੋਰਨ ਹੋਏ ਆ, ਆਈ ਰੀਅਲੀ ਬਲੈਸਡ ਕਿ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਬਿਲਕੁਲ ਬਿਲਕੁਲ। ਸਾਡੇ ਸਮਿਆਂ ਦੇ ਵਿੱਚ ਟੈਕਨੋਲੋਜੀ ਨਹੀਂ ਹੁੰਦੀ ਸੀ ਤਾਂ ਸਾਡੇ ਕੋਲੇ ਕਿਤਾਬਾਂ ਮੇਰੇ ਖਿਆਲ ਇੱਕੋ ਇੱਕ ਮਾਧਿਅਮ ਸੀ ਐਂਟਰਟੇਨਮੈਂਟ ਦਾ। ਤੇ ਮੈਂ ਤੇ commerce ਪੜ੍ਹਦੀ ਸੀ ਤੇ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਮਾਸਟਰਜ਼ ਇਨ commerce ਕੀਤੀ ਆ, ਪਰ ਮੈਨੂੰ ਅੱਜ ਵੀ ਡੈਬਿਟ ਤੇ ਕ੍ਰੈਡਿਟ ਸਮਝ ਨਹੀਂ ਆਏ ਹੈਗੇ। ਤੇ ਮੈਂ ਉਹ ਜਿਹੜਾ ਭਰਪਾਈ ਕਰਨ ਲਈ ਨਾ ਜਿਹੜਾ ਸਾਹਿਤ ਵੱਲ ਨੂੰ ਮੁੜ ਪਈ ਤੇ ਮੇਰੇ ਕੋਲੇ commerce ਦੀਆਂ 5 ਕਿਤਾਬਾਂ ਹੁੰਦੀਆਂ ਸੀ ਤੇ ਪੰਜਾਬੀ ਸਾਹਿਤ ਦੀਆਂ 50 ਕਿਤਾਬਾਂ ਹੁੰਦੀਆਂ ਸੀ। ਤੇ ਮੈਂ ਮਤਲਬ ਹੁਣ ਸ਼ੁਕਰੀਆ ਕਰਦੀ ਆ ਉਹ commerce ਦਾ ਜਿਹੜਾ ਟ੍ਰੈਂਡ ਚੱਲਿਆ ਤੇ ਉਹਨੇ ਮੈਨੂੰ ਜਿਹੜਾ ਪਾਠਕ ਮਨ ਬਣਾਇਆ ਮੇਰਾ।
ਸੇਮ ਚੀਜ਼ ਮੇਰੇ ਨਾਲ ਵੀ ਹੋਈ ਹੈ। ਜਿਵੇਂ ਉਹ ਥੋੜਾ ਜਿਹਾ ਹੈਗਾ ਕਿ 10th ਦੇ ਵਿੱਚ ਅੱਛੇ ਨੰਬਰ ਆ ਗਏ, ਹੁਣ ਤੁਸੀਂ ਮੈਡੀਕਲ, ਨਾਨ ਮੈਡੀਕਲ ਅੱਗੇ ਲਓ ਪਲੱਸ 1 ਦੇ ਵਿੱਚ। ਮੈਨੂੰ ਪੂਰਾ ਕੌਨਫੀਡੈਂਸ ਸੀ ਕਿ ਮੈਂ ਨਾਨ ਮੈਡੀਕਲ 'ਚ ਬਹੁਤ ਅੱਛਾ ਕਰੂੰਗੀ। ਆਪਾਂ ਨੇ ਪਲੱਸ 1 ਵਿੱਚ ਸਟਾਰਟ ਕੀਤੀ ਵਿਦ ਨਾਨ ਮੈਡੀਕਲ। ਜਦੋਂ ਫਿਜ਼ਿਕਸ ਦੀ ਗੱਲ ਆਈ, ਉਹ ਇੰਨੀ ਉਹਦੇ ਨਾਲ ਲੜਾਈ ਚੱਲੀ, ਉਹ ਕਦੇ ਸਮਝ ਨਹੀਂ ਆਈ, cos theta never ever. ਫਿਰ ਆਪਾਂ ਮੋੜ ਕਰ ਲਿਆ ਪੰਜਾਬੀ ਇਲੈਕਟਿਵ ਨੂੰ। ਪਰ ਪੰਜਾਬੀ ਇਲੈਕਟਿਵ ਦੇ ਨਾ ਬਹੁਤ ਸਾਰੀਆਂ ਜੋ ਚੀਜ਼ਾਂ ਉਸ ਟਾਈਮ ਪੜ੍ਹੀਆਂ ਨਾ, ਉਹ ਹੁਣ ਤੱਕ ਵੀ ਦਿਮਾਗ 'ਚ ਆਉਂਦੀਆਂ, ਜਦੋਂ ਗੱਲ ਹੁੰਦੀ ਹੈ ਤਾਂ ਰੀਫਰੈਸ਼ ਹੋ ਜਾਂਦੀਆਂ।
ਬਿਲਕੁਲ ਬਿਲਕੁਲ।
ਤੇ ਮਧੂ ਜੀ, ਇਹ ਤਾਂ ਤੁਸੀਂ ਗੱਲ ਕਰ ਰਹੇ ਸੀ ਜਿਹੜੇ ਆਪਣੇ ਹੋਣਹਾਰ ਕਵੀ ਇਸ ਦੁਨੀਆ ਨੂੰ ਛੱਡ ਚੁੱਕੇ, ਬਟ ਸਟਿਲ ਆਪਣੇ ਨਾਲ ਜੁੜੇ ਹੋਏ ਆ ਕਿਸੇ ਨਾ ਕਿਸੇ, ਇਹ ਜਿਹੜੇ ਉਹਨਾਂ ਦੀਆਂ ਗਜ਼ਲਾਂ, ਕਵਿਤਾਵਾਂ, ਪੋਇਮਸ।
ਜੀ।
ਪਰ ਜੇ ਅਸੀਂ ਤੁਹਾਡੇ ਬਾਰੇ ਗੱਲ ਕਰੀਏ, ਤੁਸੀਂ ਜੋ ਸ਼ੁਰੂਆਤ ਕੀਤੀ ਆਲਰੇਡੀ ਤੁਸੀਂ ਦੱਸ ਚੁੱਕੇ ਹੋ, ਤੁਹਾਡੇ ਦਿਲ ਦੇ ਕਰੀਬ ਜੋ ਹੈ, ਜੋ ਤੁਹਾਨੂੰ ਲੱਗਦਾ ਕਿ ਤੁਸੀਂ ਬਹੁਤ ਸੋਹਣਾ ਲਿਖਿਆ, ਕਦੇ ਕਦੇ ਲੱਗਦਾ ਨਾ, ਮੈਂ ਆਪਣੇ ਆਪ ਨੂੰ ਕਦੇ ਕਦੇ ਬਹੁਤ ਸੋਹਣਾ ਲੱਗਦੀ, ਅੱਜ ਮੈਂ ਆਪਣੇ ਆਪ ਨੂੰ ਬਹੁਤ ਸੋਹਣੀ ਲੱਗਦੀ ਹਾਂ, ਮੇਬੀ ਨਵਾਂ ਸਾਲ ਹੈ <laughs> ਤੇ ਤੁਹਾਨੂੰ ਆਪਣਾ ਕੁਝ ਲਿਖਿਆ ਜਿਹੜਾ ਬਹੁਤ ਸੋਹਣਾ ਲੱਗਦਾ ਹੈ, ਤੁਸੀਂ ਉਹਦੇ ਬਾਰੇ?
ਜੀ। ਮੈਂ ਸੁਣਾ ਦਿੰਦੀ ਹਾਂ ਤੁਹਾਨੂੰ, ਤੁਸੀਂ ਕਿਹਾ, ਪਰ ਮੈਂ ਕਿਉਂਕਿ ਮੈਂ ਪਾਠਕ ਹਾਂ ਤੇ ਮੈਨੂੰ ਇਹ ਲੱਗਦਾ ਕਿ ਮੈਂ ਹਜੇ ਉਹ ਵਾਲੇ ਲੈਵਲ ਤੋਂ ਜਾਂ ਜਿੱਥੇ ਮੈਂ ਆਪਦੇ ਆਪ ਨੂੰ ਲੇਖਕਾ ਕਹਿ ਸਕਾਂ, ਉੱਥੋਂ ਬਹੁਤ ਪਿੱਛੇ ਆ।
ਨਹੀਂ ਨਹੀਂ, ਮੈਂ ਉਸ ਤਰੀਕੇ ਨਾਲ ਨਹੀਂ ਕਹਿ ਰਹੀ। ਕਈ ਵਾਰੀ ਆਪਾਂ ਕੁਝ ਲਿਖਦੇ ਆ ਨਾ, ਮੈਂ ਅੰਮੀ ਵਾਸਤੇ ਲਿਖਿਆ, ਮੈਨੂੰ ਉਹ ਸੋਹਣਾ ਲੱਗਦਾ ਕਿ ਮੈਂ ਮੰਮੀ ਵਾਸਤੇ ਲਿਖਿਆ, ਹੈ ਨਾ? ਐਦਾਂ ਦੀਆਂ ਕੁਝ ਲਾਈਨਾਂ ਹੁੰਦੀਆਂ, it doesn't matter ਕਿ ਤੁਸੀਂ ਕਿਸ ਜ਼ੋਨ ਦੇ ਵਿੱਚ ਲਿਖਦੇ ਹੋ, ਪਰ ਉਹ ਕਦੇ ਕਦੇ ਬਹੁਤ ਟੱਚੀ ਹੋ ਜਾਂਦੀ ਆਪਣੇ ਹੀ ਦਿਲ ਦੇ ਨਾਲ। ਸਮਝ
ਮੈਂ ਜ਼ਰੂਰ ਸੁਣਾਵਾਂਗੀ ਤੁਹਾਨੂੰ। ਕਿਉਂ? ਕਿਉਂਕਿ ਮੈਂ ਪਾਠਕ ਹਾਂ ਤੇ ਮੈਂ ਅਕਸਰ ਵੱਡੇ ਵੱਡੇ ਕਵੀਆਂ ਦੀਆਂ ਕਵਿਤਾਵਾਂ ਜਾਂ ਕਹਾਣੀਆਂ ਔਰਤ ਲੇਖਕਾਂ ਦੇ ਉੱਤੇ ਪੜ੍ਹੀਆਂ ਨੇ। ਅਕਸਰ ਕੀ ਹੁੰਦਾ ਕਿ ਜਦੋਂ ਵੀ ਕੋਈ ਕੁੜੀ ਲਿਖਣ ਲੱਗਦੀ ਹੈ, ਕੋਈ ਫਰਕ ਨਹੀਂ ਪੈਂਦਾ ਕਿ ਉਹ ਕਿਸੇ ਟਾਈਮ ਅੰਮ੍ਰਿਤਾ ਪ੍ਰੀਤਮ ਸੀ ਜਾਂ ਅੱਜ ਬਰਾੜ ਜੈਸੀ ਹੈ, ਹਨਾ? ਸਵਾਲ ਹਮੇਸ਼ਾ ਔਰਤ ਲਈ ਤਿਆਰ ਬਰ ਤਿਆਰ ਰਹਿੰਦੇ ਨੇ ਉਹ, ਤੇ ਜਿਹੜੇ ਸਵਾਲ ਨੇ ਉਹ ਘਰ ਤੋਂ ਸ਼ੁਰੂ ਹੋ ਜਾਂਦੇ ਨੇ। ਅਕਸਰ ਕੁੜੀ ਨੂੰ ਕਿਹਾ ਜਾਂਦਾ ਕਿ ਆ ਜਿਹੜੀਆਂ ਤੂੰ ਡਾਇਰੀਆਂ ਕਾਲੀਆਂ ਕਰਦੀ ਆ ਨਾ, ਕਿਸੇ ਦਿਨ ਤੇਰੀ ਚਿਖਾ ਦੀ ਅਗਨੀ ਬਣਨਗੀਆਂ ਇਹ, ਹਨਾ? ਤੇ ਬੋਲ ਕੇ ਕਹਿਣਾ ਤਾਂ ਦੂਰ ਦੀ ਗੱਲ, ਕਲਮ ਦੇ ਜ਼ਰੀਏ ਕਹਿਣਾ ਵੀ ਔਖਾ ਹੋ ਜਾਂਦਾ। ਤਾਂ ਜਿਹੜਾ ਔਰਤ ਦਾ ਮਾਣ ਹੈ, ਇਹ ਤਾਂ ਹੁਣ ਸਾਇੰਸ ਵੀ ਸਿੱਧ ਕਰ ਚੁੱਕੀ ਹੈ ਕਿ ਉਹਦਾ ਪਾਰ ਨਹੀਂ ਪਾਇਆ ਜਾ ਸਕਦਾ। ਜਿਵੇਂ ਅਕਸਰ ਸਾਡੇ ਸਮਾਜ 'ਚ ਤਾਂ ਕਿਹਾ ਹੀ ਜਾਂਦਾ ਵੀ ਤੈਨੂੰ ਕੋਈ ਸਮਝ ਨਹੀਂ ਸਕਦਾ, ਹਨਾ, ਤੇਰਾ ਨਹੀਂ ਪਤਾ ਲੱਗਦਾ। ਸੋ ਇਹ ਸੱਚ ਹੈ ਕਿ ਔਰਤ ਦਾ ਪਤਾ ਲੱਗਣਾ ਹਾਂ, ਪਰ ਇਹ ਸੱਚ ਹੈ ਕਿ ਸਮਝਣ ਦੀ ਕੋਸ਼ਿਸ਼ ਨਾ ਕਰੋ ਕਿਉਂਕਿ ਸਮਝਿਆ ਜਾ ਨਹੀਂ ਸਕਦਾ।
ਕੰਪਲੀਮੈਂਟ ਵੀ ਹੈ, ਕਮੈਂਟ ਵੀ ਹੈ। ਤੁਸੀਂ ਉਲਝ ਜਾਓਗੇ।
ਹਾਂ, ਤੁਸੀਂ ਉਲਝ ਜਾਓਗੇ ਔਰ ਅਸੀਂ ਖੁਦ ਨਹੀਂ ਖੁਦ ਨੂੰ ਸਮਝ ਪਾ ਰਹੀਆਂ ਤੇ ਤੁਸੀਂ ਤੇ ਕੀ ਸਮਝੋਗੇ, ਹਨਾ? ਤਾਂ ਇਸੇ ਤਰ੍ਹਾਂ ਮਤਲਬ ਪੜ੍ਹਦੇ ਪੜ੍ਹਦੇ ਮੈਂ ਬਹੁਤ ਵੱਡੇ ਵੱਡੇ ਸ਼ਾਇਰਾਂ ਦੇ ਇਹੋ ਜਿਹੇ ਸ਼ੇਅਰ ਪੜ੍ਹੇ ਜਿਹਦੇ ਵਿੱਚ ਉਹ ਸ਼ਾਇਰਾਂ ਨੂੰ ਚੁੱਪ ਰਹਿਣ ਦੀ ਤਾਕੀਦ ਕਰਦੇ ਨੇ ਕਿ ਚੁੱਪ ਰਹਿ, ਨਾ ਬੋਲ, ਕਿਉਂਕਿ ਜਿਹੜਾ ਜ਼ਮਾਨਾ ਇਹ ਖੰਜਰ ਲਈ ਖੜਾ ਤੇਰੇ ਲਈ ਤੇ ਤੇਰੇ ਪਰਾਂ 'ਚ ਸ਼ਾਇਦ ਇੰਨਾ ਦਮ ਨਾ ਹੋਵੇ ਕਿ ਤੂੰ ਇਹਨੂੰ ਝੱਲ ਸਕੇ, ਹਨਾ? ਤਾਂ ਉਹਦਾ ਇੱਕ ਉੱਤਰ ਲਿਖਦੇ ਹੋਏ ਮੈਂ ਲਿਖੀ ਸੀ, ਜੇ ਤੁਸੀਂ ਕਹੋ ਤਾਂ ਉਹ ਸੁਣਾ ਦਿੰਦੀ ਹਾਂ।
ਜੀ ਬਿਲਕੁਲ, ਮੈਂ ਵੇਟ ਕਰ ਰਹੀ ਹਾਂ।
ਜੀ। ਚੁੱਪ ਨਹੀਂ ਬੈਠੇਗੀ ਹੁਣ ਤੇ ਸ਼ਾਇਰਾ ਬੋਲੇਗੀ, ਚੁੱਪ ਨਹੀਂ ਬੈਠੇਗੀ ਹੁਣ ਤੇ ਸ਼ਾਇਰਾ ਬੋਲੇਗੀ, ਹਨੇਰੇ ਦੀ ਹਿੱਕ ਤੇ ਚਾਨਣ ਬੂਹੇ ਖੋਲ੍ਹੇਗੀ। ਖੰਜਰ ਤੀਰਾਂ ਕੌੜੇ ਬੋਲਾਂ ਤੋਂ ਡਰ ਕੇ ਹੁਣ ਪੈਰ ਪਿਛਾਂਹ ਨਾ ਮੋੜੇ, ਪੈਰ ਪਿਛਾਂਹ ਨਾ ਮੋੜੇ, ਹੁਣ ਨਾ ਡੋਲੇਗੀ। ਮੁਖਬਰੀਆਂ ਗੱਦਾਰੀਆਂ ਕੋਝੀਆਂ ਚਾਲਾਂ ਤੋਂ, ਮੁਖਬਰੀਆਂ ਗੱਦਾਰੀਆਂ ਕੋਝੀਆਂ ਚਾਲਾਂ ਨੂੰ ਰਾਹ ਦੇ ਰੋੜੇ ਸਮਝ ਕੇ ਬਸ ਅਣਗੌਲੇਗੀ। ਜਿਨ੍ਹਾਂ ਨੂੰ ਇਸ ਦੇ ਜਗਣ ਤੇ ਇਤਰਾਜ਼ ਹੈ ਦੋਸਤੋ, ਜਿਨ੍ਹਾਂ ਨੂੰ ਇਸ ਦੇ ਜਗਣ ਤੇ ਇਤਰਾਜ਼ ਹੈ, ਉਹਨਾਂ ਹਨੇਰਿਆਂ ਦੀ ਹਿੱਕ ਵਿੱਚ ਵੀ ਇੱਕ ਦਿਨ ਮੌਲੇਗੀ। ਸ਼ਾਇਰਾ ਜੇ ਇਸ ਰਸਤੇ ਤੇ ਤੁਰਦੀ ਮੁੱਕ ਵੀ ਗਈ, ਸ਼ਾਇਰਾ ਜੇ ਇਸ ਰਸਤੇ ਤੇ ਤੁਰਦੀ ਮੁੱਕ ਵੀ ਗਈ, ਰੱਤ ਆਪਣੀ ਚੋਂ ਬੀਜ ਕ੍ਰਾਂਤੀ ਬੋ ਲਏਗੀ। ਤੂੰ ਮੇਰੇ ਨਾਲ ਰਹੀਂ ਬਣ ਕੇ ਹੌਸਲਾ ਤੇ ਮੁਹੱਬਤ, ਤੂੰ ਮੇਰੇ ਨਾਲ ਰਹੀਂ ਬਣ ਕੇ ਹੌਸਲਾ ਤੇ ਮੁਹੱਬਤ, ਦੁਨੀਆ ਦਾ ਕੀ ਹੈ, ਕੁਝ ਨਾ ਕੁਝ ਤੇ ਬੋਲੇਗੀ। ਤਨਹਾ ਸਿਰਫ ਹਨੇਰਿਆਂ ਤੇ ਇਲਜ਼ਾਮ ਨਹੀਂ, ਤਨਹਾ ਸਿਰਫ ਹਨੇਰਿਆਂ ਤੇ ਇਲਜ਼ਾਮ ਨਹੀਂ, ਰੀਤ ਬਦਲਣ ਲਈ ਆਪਣਾ ਆਪ ਫਰੋਲੇਗੀ, ਰੀਤ ਬਦਲਣ ਲਈ ਆਪਣਾ ਆਪ ਫਰੋਲੇਗੀ।
ਵਾਹ ਜੀ, ਬਹੁਤ ਸੋਹਣਾ, ਬਹੁਤ ਸੋਹਣਾ।
ਸ਼ੁਕਰੀਆ ਰਜੇ, ਤੁਸੀਂ ਅੱਜ ਮੈਨੂੰ, ਮੈਂ ਤਾਂ ਵੈਸੇ ਸੋਚਿਆ ਨਹੀਂ ਸੀ ਕਿ ਮੈਂ ਨਵੇਂ ਸਾਲ ਦੀ ਸ਼ੁਰੂਆਤ ਆਪ ਹੀ ਪੋਇਟਰੀ ਬੋਲ ਕੇ ਕਰੂੰਗੀ, ਪਰ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਮੌਕਾ ਦਿੱਤਾ ਨਾਲ ਬੋਲਣ ਦਾ ਜੀ।
ਤੇ ਆਪਣਾ ਜਿਹੜਾ ਗੱਲਬਾਤ ਦਾ ਇਹ ਸਿਲਸਿਲਾ ਜਾਰੀ ਰਹੇਗਾ। ਨਵਾਂ ਸਾਲ ਚੜ੍ਹਦੀ ਕਲਾ ਦੇ ਨਾਲ ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਆਸਟ੍ਰੇਲੀਆ ਤੇ ਅੱਗੇ ਆਪਣੇ ਨਾਲ ਜੁੜਨਗੇ ਦਲਜੀਤ ਸਿੰਘ ਸਿੱਧੂ ਜੀ।
ਮੈਂ ਅਵਾਰਡਸ ਦੀ ਗੱਲ ਕਰ ਰਹੀ ਸੀ।
ਉਸ ਤੋਂ ਪਹਿਲਾਂ ਅਸੀਂ ਕਿ ਪ੍ਰੋਗਰਾਮ ਦਾ ਸੈਸ਼ਨ ਐਂਡ ਕਰੀਏ, ਮੈਂ ਥੋੜਾ ਜਿਹਾ ਹਾਲੇ ਮਧੂ ਜੀ ਨੂੰ ਓਪਨਲੀ ਕੁਝ ਪੁੱਛਣਾ ਚਾਹਾਂਗੀ ਕਿ ਆਪਾਂ ਪ੍ਰੋਗਰਾਮ ਦੇ ਐਂਡ ਤੇ ਆ, ਨਾਟ ਆਪਣੇ ਸੈਸ਼ਨ ਦੇ ਐਂਡ ਤੇ, ਉਸ ਤੋਂ ਬਾਅਦ ਦਲਜੀਤ ਵੀਰ ਜੀ ਆਉਣਗੇ, ਬਟ ਉਸ ਤੋਂ ਪਹਿਲਾਂ ਤੁਸੀਂ ਅਗਰ ਕੁਝ ਕਹਿਣਾ ਚਾਹੁੰਦੇ ਹੋ।
ਜੀ ਬਿਲਕੁਲ। ਹਿਨਾ, ਮੇਰੇ ਕੋਲੇ ਨਾ ਇੱਕ ਛੋਟਾ ਜਿਹਾ ਹੋਰ ਜਿਹੜਾ ਖਾਸ ਨਿਊਜ਼ ਸੀਗੀ। ਤੁਹਾਨੂੰ ਪਤਾ ਹੈ ਪੰਜਾਬੀ ਸਾਹਿਤ ਦੇ ਵਿੱਚ ਲੇਖਕਾਂ ਨੂੰ ਇਨਾਮ ਜਾਂ ਮਾਣ ਸਨਮਾਨ, ਖਾਸ ਕਰਕੇ ਮੋਨੈਟਰੀ ਵੈਲਿਊ ਬਹੁਤ ਘੱਟ ਮਿਲਦੇ ਨੇ। ਮੈਨੂੰ ਲੱਗਦਾ ਹੈ ਰਾਇਲਟੀ ਵੀ ਕੁਝ ਕੁ ਉਂਗਲਾਂ ਤੇ ਗਿਣਨ ਵਾਲੇ ਲੇਖਕ ਨੇ ਜਿਨ੍ਹਾਂ ਨੂੰ ਮੈਂ ਜਾਣਦੀ ਹਾਂ, ਜਿਹੜੇ ਕਿ ਆਪਣੀਆਂ ਕਿਤਾਬਾਂ ਦੀ ਰਾਇਲਟੀ ਲੈ ਰਹੇ ਨੇ। ਜ਼ਿਆਦਾਤਰ ਤਾਂ ਕਿਤਾਬਾਂ ਜਿਹੜੀਆਂ ਮੁਫਤ 'ਚ ਵੰਡੀਆਂ ਜਾਂਦੀਆਂ, ਮੁਫਤ 'ਚ ਮੰਗੀਆਂ ਜਾਂਦੀਆਂ ਤੇ ਇੰਝ ਹੀ ਤੁਰੀਆਂ ਫਿਰਦੀਆਂ ਰਹਿੰਦੀਆਂ ਇੱਕ ਹੱਥ ਤੋਂ ਦੂਜੇ ਹੱਥ।
ਬੜੇ ਵਰ੍ਹਿਆਂ ਪਹਿਲਾਂ 2013 ਦੇ ਵਿੱਚ ਕੈਨੇਡਾ ਦੀ ਇੱਕ ਫੈਮਿਲੀ, ਢਾਹਾ ਪਰਿਵਾਰ ਨੇ, ਢਾਹਾ ਪਿੰਡ ਤੋਂ ਉੱਠੇ ਉਹ, ਉਹਨਾਂ ਨੇ ਇੱਕ ਅਵਾਰਡ ਸ਼ੁਰੂ ਕੀਤਾ ਕੈਨੇਡਾ ਦੇ ਵਿੱਚ, ਜਿਹੜਾ ਕਿ ਮੇਰਾ ਸੁਪਨਾ ਹੈ। ਮੈਂ ਉਹਨਾਂ ਬਾਰੇ ਗੱਲ ਕਰਨ ਤੋਂ ਪਹਿਲਾਂ ਮੇਰਾ ਇਹ ਸੁਪਨਾ ਹੈ ਕਿ ਮੈਲਬਰਨ ਦੇ ਵਿੱਚ ਕਦੇ ਉਹੋ ਜਿਹਾ, ਆਸਟ੍ਰੇਲੀਆ ਦੇ ਵਿੱਚ ਉਹੋ ਜਿਹਾ ਅਵਾਰਡ ਜਿਹੜਾ ਹੋਵੇ, ਜਿਹੜਾ ਇੰਨੇ ਵੱਡੇ ਲੈਵਲ ਦਾ ਹੋਵੇ, ਵਰਲਡ ਲੈਵਲ ਦਾ ਹੋਵੇ, ਜਿਹੜਾ ਸਿਲੈਕਟਡ ਕਿਤਾਬਾਂ ਨੂੰ ਮਿਲੇ ਤੇ ਮੋਨੈਟਰੀ ਵੈਲਿਊ ਹੋਵੇ ਉਹਦੀ ਡਾਲਰਸ ਦੇ ਵਿੱਚ, ਹੈ ਨਾ। ਤਾਂ ਉਹ ਅਵਾਰਡ ਦਿੰਦੇ ਨੇ, ਉਹ ਲਗਭਗ 60,000 ਡਾਲਰ ਜਿਹੜਾ ਹੈ ਕੈਨੇਡੀਅਨ ਲੇਖਕਾਂ ਨੂੰ ਵੰਡਦੇ ਨੇ ਅੱਡ-ਅੱਡ ਕੈਟਾਗਰੀਜ਼ ਦੇ ਵਿੱਚ। ਤੇ ਇਸ ਸਾਲ ਦਾ ਜਿਹੜਾ ਢਾਹਾ ਅਵਾਰਡ ਸੀ, ਉਹਦੇ ਵਿੱਚ 25,000 ਕੈਨੇਡੀਅਨ ਡਾਲਰ ਉਹਨਾਂ ਨੇ ਫਸਟ ਪ੍ਰਾਈਜ਼ ਦਿੱਤਾ ਸੇਫਟੀ ਕਿੱਟ ਕਿਤਾਬ ਲਈ ਲੇਖਕ ਜਿੰਦਰ ਜੀ ਨੂੰ। ਤੇ ਦੋ ਜਿਹੜੇ ਫਾਈਨਲਿਸਟ ਸੀਗੇ, ਸ਼ਹਿਜ਼ਾਦ ਅਸਲਮ ਤੇ ਸ਼੍ਰੀਮਤੀ ਸੁਰਿੰਦਰ ਨੀਰ, ਉਹਨਾਂ ਨੂੰ ਜਿਹੜੇ 10-10 ਹਜ਼ਾਰ ਡਾਲਰ ਦੇ ਇਨਾਮ ਦਿੱਤੇ ਤੇ ਇਸ ਤੋਂ ਇਲਾਵਾ ਤਿੰਨ 6-6 ਹਜ਼ਾਰ ਡਾਲਰ ਦੇ ਕੈਨੇਡੀਅਨ ਡਾਲਰ ਦੇ ਇਨਾਮ ਦਿੱਤੇ ਉਹਨਾਂ ਨੇ, ਵਿਚ is like ਮੈਂ ਮਤਲਬ ਦਾਦ ਦਿੰਨੀ ਆ ਉਹਨਾਂ ਦੀ, ਕਿਉਂਕਿ ਇਹ ਬਹੁਤ ਬਹੁਤ ਵੱਡੀ ਗੱਲ ਹੈ ਕਿ ਕੋਈ ਲੇਖਕ ਲਿਖਦਾ ਹੈ ਤੇ ਇੱਕ ਮੋਨੈਟਰੀ ਟੀਚਾ ਜਿਹੜਾ ਉਹਦੇ ਸਾਹਮਣੇ ਹੈ ਕਿ ਹਾਂ, ਜੇ ਮੇਰੀ ਕਿਤਾਬ ਇਸ ਖਾਸ ਪ੍ਰੋਸੈਸ ਦੇ ਵਿੱਚੋਂ ਲੰਘਦੀ ਹੈ ਤਾਂ ਮੈਨੂੰ ਜਿਹੜਾ ਹੈ ਮੇਰੀ ਕਲਮ ਦਾ ਮੁੱਲ ਪਏਗਾ, ਹਨਾ। ਵੈਸੇ ਤਾਂ ਮੁੱਲ ਜਿਹੜਾ ਲੇਖਕ ਦਾ ਪਾਠਕ ਪਾਉਂਦੇ ਨੇ, ਪਰ ਦੁਨੀਆ ਨੂੰ ਪੈਸਾ ਨਚਾਉਂਦਾ ਹੈ ਤੇ ਪੈਸਾ ਵੀ ਜ਼ਰੂਰੀ ਆ। ਤੇ ਉਹ ਮੈਨੂੰ ਮਤਲਬ ਮੈਨੂੰ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਕੇ ਬੜੀ ਖੁਸ਼ੀ ਮਿਲਦੀ ਹੈ ਕਿ ਇੰਨੇ ਜਿਹੜੇ ਡਾਲਰ ਦਿੱਤੇ ਗਏ। ਇਸ ਤੋਂ ਬਿਨਾਂ ਇਸ ਸਾਲ ਦਾ ਸਾਹਿਤ ਅਕਾਦਮੀ ਅਵਾਰਡ ਜਿਹੜਾ ਲੇਖਕਾ ਪਾਲ ਕੌਰ ਜੀ ਨੂੰ ਮਿਲਿਆ, ਕਿਤਾਬ ਸੁਣ ਗੁਣਵੰਤਾ ਸੁਣ ਬੁੱਧਵੰਤਾ, ਜਿਹੜੀ ਕਿ ਇਤਿਹਾਸਿਕ ਕਵਿਤਾ ਹੈ, ਇਤਿਹਾਸ ਦੇ ਨੂੰ ਮੇਨ ਰੱਖ ਕੇ। ਅਕਸਰ ਕਵਿਤਾ ਮੁਹੱਬਤ ਲਈ ਲਿਖੀ ਜਾਂਦੀ ਹੈ, ਪਰ ਪਾਲ ਕੌਰ ਜੀ ਜਿਹੜੇ ਨੇ ਉਹ ਬਹੁਤ ਬਾਗੀ ਕਿਸਮ ਦੀ ਲੇਖਿਕਾ ਨੇ ਤੇ ਉਹਨਾਂ ਨੂੰ ਇਸ ਸਾਲ ਦਾ ਜਿਹੜਾ ਸਾਹਿਤ ਅਕਾਦਮੀ ਅਵਾਰਡ ਮਿਲਿਆ। ਇਸ ਅਵਾਰਡ ਬਾਰੇ ਮੈਂ ਦੱਸਦਾਂ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਦੋ ਮੇਨ ਅਵਾਰਡ ਸਾਹਿਤ ਲਈ ਵੰਡੇ ਜਾਂਦੇ ਨੇ, ਉਹਦੇ ਵਿੱਚੋਂ ਇੱਕ ਜਿਹੜਾ ਹੈ ਉਹ ਸਾਹਿਤ ਅਕਾਦਮੀ ਅਵਾਰਡ ਹੈਗਾ। ਤੇ ਅੰਤ ਤੇ ਮੈਂ ਪਾਲ ਜੀ ਦੀ ਇੱਕ ਕਵਿਤਾ ਨਾਲ ਫਿਨਿਸ਼ ਕਰਾਂਗੀ ਆਪਣੀ ਗੱਲਬਾਤ, ਤੇ ਉਸ ਤੋਂ ਬਾਅਦ ਫਿਰ ਆਪਾਂ ਜਾ ਕੇ ਚਾਹ ਪਾਣੀ ਪੀਂਦੇ ਆ, ਤੇ ਤੁਸੀਂ ਵੀ ਸਾਰੇ ਇੱਕ ਬ੍ਰੇਕ ਲੈ ਲਿਓ ਤੇ ਚਾਹ ਪਾਣੀ ਪੀਓ।
ਹਾਂਜੀ।
ਜੀ ਜੀ। ਪਾਲ ਕੌਰ ਜੀ ਦੀ ਕਵਿਤਾ ਹੈ ਤੇ ਕਵਿਤਾ ਦਾ ਨਾਮ ਹੈ ਸਨਮੁਖ। ਰੋਕਿਆ ਏ ਬੜਾ ਚਿਰ ਹਵਾਵਾਂ ਨੂੰ, ਰੋਕਿਆ ਏ ਬੜਾ ਚਿਰ ਹਵਾਵਾਂ ਨੂੰ ਤੇ ਖਾਧੇ ਨੇ ਥਪੇੜੇ। ਟੁੱਟ ਰਹੇ ਬੰਨ੍ਹ ਉੱਪਰ ਬੈਠੀ ਰੋਕਦੀ ਰਹੀ ਹਾਂ ਵਹਾਅ। ਕਿੰਨੇ ਹੀ ਚਿਹਰੇ ਅੱਖਾਂ 'ਚ ਉਤਾਰ ਹੁੰਦੀ ਰਹੀ ਹਾਂ ਤਲਖ। ਘੁੱਟੀ ਰੱਖਿਆ ਏ ਮੁੱਠ 'ਚ ਮੈਂ ਆਪਣੇ ਹਿੱਸੇ ਦਾ ਆਇਆ ਅਸਮਾਨ। ਪਰ ਅੱਜ ਇਸ ਆਦਮ ਸ਼ੀਸ਼ੇ ਦੇ ਸਨਮੁਖ ਮਿਟਦੀ ਜਾ ਰਹੀ ਏ ਤਿਉੜੀ ਸਹਿਜੇ ਸਹਿਜੇ। ਉਤਰ ਗਏ ਨੇ ਸਭ ਚਿਹਰੇ ਅੰਦਰ ਕਿਤੇ, ਮੁੱਠ ਖੋਲ੍ਹ ਕੇ ਵਿਛਾ ਦਿੱਤਾ ਏ ਅਸਮਾਨ। ਪਾਣੀ ਦੀ ਸਤ੍ਹਾ ਉੱਤੇ ਸਮਾਧੀ ਏ ਮੇਰੀ, ਪਾਣੀ ਦੀ ਸਤ੍ਹਾ ਉੱਤੇ ਸਮਾਧੀ ਏ ਮੇਰੀ, ਤੇ ਕਰ ਦਿੱਤਾ ਏ ਖੁਦ ਨੂੰ ਸਭ ਵਹਾਵਾਂ, ਹਵਾਵਾਂ ਤੇ ਰਾਹਾਂ ਦੇ ਹਵਾਲੇ।
Thank you, thank you ਜੀ।